ਦੇਖੋ, ਗੱਲ ਇਹ ਆ ਵੀ ਸਭ ਤੋਂ ਨੇੜੇ ਜੇ ਕੋਈ ਬੀਜੇਪੀ ਦੇ ਸੀ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਮੈਂ ਤਾਂ ਦੋ ਹਜ਼ਾਰ ਨੌਂ ਤੋਂ ਉੱਥੇ ਦੇਖਦਾ ਹੀ ਸੀ ਵੀ ਕਿੰਨਾ ਮਾਣ ਤੇ ਕਿੰਨਾ ਸਤਿਕਾਰ ਇੱਕ ਦੂਜੇ ਦਾ ਸੀ। ਮੋਦੀ ਸਾਹਿਬ ਪੈਰੀਂ ਹੱਥ ਲਾਉਂਦੇ ਸੀ। ਹੁਣ ਗੱਲ ਜਦੋਂ ਲੋੜ ਪੈ ਗਈ, ਜਦੋਂ ਕਿਸਾਨ ਬਿੱਲ ਆ ਗਏ, ਦੋ ਦੋ ਸਭ ਤੋਂ ਸੀਗੇ ਕਿਸਾਨ ਪਾਰਟੀਆਂ, ਦੋਨੋਂ ਜਗ੍ਹਾ ਹੀ ਸਭ ਤੋਂ ਜ਼ਿਆਦਾ ਖੇਤੀ ਹੁੰਦੀ ਆ, ਉਹ ਅੱਜ ਚਲੋ ਹੋਰਾਂ 'ਚ ਵੀ ਹੋਣ ਲੱਗੀ, ਪਰ ਪੰਜਾਬ ਤੇ ਹਰਿਆਣਾ, ਇੱਧਰ ਚੌਟਾਲਾ ਸਾਹਿਬ ਦਾ ਪੋਤਾ ਮਿਨਿਸਟਰ ਸੀ, ਉਧਰ ਬਾਦਲ ਸਾਹਿਬ ਦੀ ਨੂੰਹ ਕੈਬਨਿਟ 'ਚ ਮੰਤਰੀ ਸੀ। ਦੋਨਾਂ ਨੇ ਗੁੰਮਰਾਹ ਕਰਕੇ ਜਦੋਂ ਬਿੱਲ ਆਏ, ਕੋਈ ਨਹੀਂ ਕਿਸੇ ਨੂੰ ਦੱਸਿਆ। ਉਹਨਾਂ ਨੇ ਪੁੱਛੀ ਕਿ ਵੀ ਉੱਤੇ ਗੱਲ ਥੱਲੇ ਗੱਲ ਕਰ ਲਈ, ਯੂਨੀਅਨ ਨਾਲ ਕਰ ਲਈ, ਨਹੀਂ? ਕਹਿੰਦੇ ਜੀ ਹਾਂ ਬਿਲਕੁਲ ਠੀਕ ਆ। ਜਦੋਂ ਬਿੱਲ ਆ ਗਏ ਛੱਡ ਕੇ ਭੱਜ ਕੇ, ਨਾ ਫਿਰ ਪਿੱਛੇ ਜਾਣ ਜੋਗੇ ਨਾ ਅੱਗੇ ਜਾ ਕੇ ਉਹਦਾ ਵਿਰੋਧ ਕਰਨ ਲੱਗ ਗਏ ਵੀ ਆਹ ਬਿੱਲ ਵਾਪਸ ਲਓ ਜੀ, ਜਾਂ ਬਿੱਲ ਠੀਕ ਨਹੀਂ ਲਿਆਉਣਾ। ਉੱਥੇ ਗੱਲ ਨਹੀਂ ਕੀਤੀ। ਇਸ ਗੱਲ ਦਾ ਬੀਜੇਪੀ ਬਹੁਤ ਭਾਰੀ, ਇਹਨਾਂ ਨੇ ਇਸ ਗੱਲ ਨੂੰ ਇਸ ਤਰੀਕੇ ਨਾਲ ਖਰਾਬ ਕੀਤਾ, ਉਹ ਤੁਹਾਡੇ ਮੂਹਰੇ ਆ। ਉਦੋਂ ਬਾਅਦ ਜਦੋਂ ਬਾਈ ਦੀ ਇਲੈਕਸ਼ਨ ਆ ਗਈ, ਜਦੋਂ ਬਾਈ ਚ ਇਸ ਇੰਨੀ ਅੱਗ ਸੀ, ਉਦੋਂ ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ ਲੜ ਲਈ। ਹੁਣ ਪਾਰਲੀਮੈਂਟ ਜਿਹੜੀ ਆਈ ਚੌਵੀ ਚ, ਜਿਹਦੇ ਚ ਅਸੀਂ ਲੜੇ ਆ, ਉਹ ਇਕੱਲੇ ਲੜ ਲਈ। ਤੇ ਹੁਣ ਦੱਸੋ ਮੈਨੂੰ ਸਤਾਈ ਚ ਲੜਨ ਕਿਉਂ ਨਹੀਂ ਲੜਾਂਗੇ? ਦੋ ਜਦੋਂ ਵਿਧਾਨ ਸਭਾ ਵੀ ਲੜ ਲਈ, ਪਾਰਲੀਮੈਂਟ ਵੀ ਇਕੱਲੇ ਲੜ ਲਈ, ਤੇ ਅਗਲੀ ਕਿਉਂ ਨਹੀਂ ਲੜਾਂਗੇ? ਸਾਡੇ ਰੋਜ਼ ਪੈਰ ਜਿਹੜੇ ਆ ਉਹ ਮਜ਼ਬੂਤ ਹੋ ਰਹੇ ਆ। ਅਸੀਂ ਆ ਤਰਨ ਤਾਰਨ ਵੋਟ ਦੀ ਗੱਲ ਨਹੀਂ, ਅਸੀਂ ਹਰ ਪਿੰਡ 'ਚ ਜਾ ਕੇ ਸਾਡਾ ਬੂਥ ਲੱਗਿਆ, ਹਰ ਪਿੰਡ 'ਚ ਸਾਨੂੰ ਲੋਕਾਂ ਨੇ ਕਿਹਾ ਵੀ ਸਤਾਈ 'ਚ ਤੁਹਾਨੂੰ ਪਾਵਾਂਗੇ ਜੀ, ਸਤਾਈ 'ਚ।
ਨਹੀਂ। ਸੁਨੀਲ ਜਾਖੜ ਨੂੰ ਅਕਾਲੀ ਬੀਜੇਪੀ ਅਲਾਇੰਸ ਹੋਣਾ ਚਾਹੀਦਾ।
ਨਹੀਂ, ਉਹ 'ਚ ਉਹ 'ਚ ਜਾਖੜ ਸਾਹਿਬ ਨੇ ਤਾਂ ਚੌਵੀ 'ਚ ਵੀ ਆ ਜਿਹੜੀ ਪਾਰਲੀਮੈਂਟ ਸੀ ਉਹ 'ਚ ਵੀ ਬੜਾ ਉਹਨਾਂ ਦਾ ਇਹ ਵਿਊ ਸੀ, ਪਰ ਆਪਣਾ ਇੱਕ ਨਿੱਜੀ ਵਿਊ ਹੋਣਾ ਉਹ ਅਲੱਗ ਗੱਲ ਆ। ਹੁਣ ਜਿਵੇਂ ਕੈਪਟਨ ਸਾਹਿਬ ਵੀ ਨੇ ਪਹਿਲਾਂ ਕਿਹਾ ਸੀ, ਪਰ ਹੁਣ ਜਦੋਂ ਕੈਪਟਨ ਸਾਹਿਬ ਆ ਨਿਕਲੇ ਨੇ ਤਿੰਨ ਦਿਨ, ਉਹਨਾਂ ਦੀ ਇੰਟਰਵਿਊਜ਼ ਹੋਈਆਂ, ਉਹਨਾਂ ਨੇ ਕਿਹਾ ਵੀ ਇਹ ਕੰਮ ਹਾਈ ਕਮਾਂਡ ਦਾ ਹਜੇ ਦੂਰ ਆ, ਉਹਨਾਂ ਨੇ ਦੇਖਣਾ ਹੈ। ਇਸ ਕਰਕੇ ਮੈਨੂੰ ਜਿੰਨਾ ਕੁ ਦੇਖੋ, ਮੈਂ ਤੁਹਾਡੇ ਨਾਲ ਸਹਿਮਤ ਹਾਂ ਵੀ ਜਿਹੜੇ ਅਕਾਲੀਦਲ ਦੇ ਨਾਲ ਭਾਈਵਾਲ ਰਹੇ ਆ ਬੀਜੇਪੀ ਦੇ, ਬਹੁਤ ਲੋਕ ਅਕਾਲੀਦਲ ਤੇ ਬੀਜੇਪੀ ਦੀ ਸਰਕਾਰ 'ਚ ਮੰਤਰੀ ਰਹੇ, ਉਰੇ ਵੀ ਰਹੇ, ਉੱਥੇ ਵੀ ਰਹੇ, ਉਹ ਇੱਕ ਕੰਫਰਟ ਆ ਜਿਹੜਾ, ਉਹ ਇੱਕ ਕੰਫਰਟ ਹੈਗਾ ਏ ਉਹਨਾਂ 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 ਦਾ। ਪਰ ਮੈਨੂੰ ਇਹ ਦੱਸੋ, ਮੈਂ ਇੱਕ ਗੱਲ, ਜੇ ਬੀਜੇਪੀ ਵੀਹ ਸੂਬਿਆਂ ਤੋਂ ਉੱਤੇ ਬੀਜੇਪੀ ਦੀ ਅੱਜ ਸਰਕਾਰ ਆ, ਵੀਹ ਸੂਬਿਆਂ 'ਚ ਸਰਕਾਰ ਆ, ਆ ਚੌਦਾਂ ਨੂੰ ਬਿਹਾਰ 'ਚ ਵੀ ਬਣ ਗਈ ਦੁਬਾਰਾ, ਤੀਜੀ ਵਾਰ ਮੋਦੀ ਜੀ ਬੀਜੇਪੀ ਦੀ ਐਨਡੀਏ ਦੀ ਸਰਕਾਰ ਦੇਸ਼ 'ਚ ਆ। ਬਈ ਸਾਨੂੰ ਜੇ ਬੀਜੇਪੀ ਦੀ ਕੱਲੀ ਸਰਕਾਰ ਨਹੀਂ ਬਣਦੀ ਪੰਜਾਬ 'ਚ, ਤੇ ਸਾਨੂੰ ਕੀ ਅਸੀਂ ਅਸੀਂ ਅਕਾਲੀਆਂ ਨੂੰ ਬਣਾ ਕੇ ਆਪਣੀ ਬਦਨਾਮੀ ਕਰਾਉਣੀ ਆ ਵੀ ਇਹ ਬੇਅਦਬੀ ਕਰਨ, ਇਹ ਬਣ ਕੇ ਚਿੱਟਾ ਵੇਚਣ?
ਅਸੀਂ ਉਹ ਗੱਲ ਬੀਜੇਪੀ ਦੇ ਅਸੀਂ ਆਪਣੇ ਇਹਨਾਂ ਨੂੰ ਬਣਾਉਣ ਖਾਤਰ ਅਸੀਂ ਇਹ ਇਹ ਸਾਰੀ ਮਿਹਨਤ ਕਰ ਰਹੇ ਹਾਂ। ਮੇਰੇ ਵਰਗੇ ਮੰਤਰੀ ਬਣਾਏ ਨੇ, ਅੱਜ ਮੈਂ ਏਡੇ ਏਡੇ ਪ੍ਰੋਜੈਕਟ ਲੈ ਕੇ ਆ ਰਿਹਾ ਵੀ ਇਹ ਝੋਲੀ ਚ ਅਕਾਲੀਦਲ ਦੇ ਪਾਈਏ ਅਸੀਂ? ਬਿਲਕੁਲ ਨਹੀਂ।
ਬਿੱਟੂ, ਤੁਹਾਡਾ ਜਵਾਬ ਆ ਗਿਆ।
ਬਿੱਟੂ ਜੀ, ਲਾਸਟ।
ਮੈਂ ਤੇ ਮੈਂ ਇੱਕ ਸਵਾਲ, ਬੜਾ ਅਹਿਮ ਸਵਾਲ ਹੈ। ਅਹ ਗੁਰੂ ਤੇਗ ਬਹਾਦਰ ਜੀ ਦਾ ਆਪਾਂ ਤਿੰਨ ਸੌ ਪੰਜਾਹ ਸਾਲਾ ਕੌਮੀ ਪੱਧਰ ਤੇ ਮਨਾ ਰਹੇ ਹਾਂ, ਪੰਜਾਬ ਵੀ ਮਨਾ ਰਿਹਾ। ਇਤਫਾਕ ਦੀ ਗੱਲ ਹੈ ਕਿ ਤੁਸੀਂ ਅੱਜ ਪੰਜਾਬ ਦੀ ਕੈਪੀਟਲ 'ਚ ਬੈਠੇ ਹੋ, ਕੁਝ ਦਿਨ ਰਹਿ ਗਏ ਆ ਤਿੰਨ ਸੌ ਪੰਜਾਹ ਸਾਲਾਂ 'ਚ। ਪਰ ਸਵਾਲ ਹੈ, ਕਿਉਂਕਿ ਐਸਜੀਪੀਸੀ ਵੀ ਕਹਿ ਰਹੀ ਹੈ, ਬਾਕੀ ਧਾਰਮਿਕ ਸੰਸਥਾਵਾਂ ਵੀ ਕਹਿ ਰਹੀਆਂ, ਲੱਖਾਂ ਲੋਕਾਂ ਨੇ ਆਉਣਾ, ਉਹਦੇ ਟ੍ਰੇਨਸ ਵਗੈਰਾ ਦਾ ਕਿਸ ਤਰ੍ਹਾਂ ਦਾ ਇੰਤਜ਼ਾਮ ਕਰ ਰਹੇ ਹੋ?
ਦੇਖੋ,
ਐਨਡੀਏ ਦੇ ਬਾਰੇ ਸਾਰੇ ਜਾਣਨਾ ਚਾਹਣਗੇ।
ਤੁਸੀਂ ਬਹੁਤ ਢੁਕਵਾਂ ਤੇ ਇੰਪੋਰਟੈਂਟ। ਅਸੀਂ ਇਸੇ ਕਰਕੇ ਸਾਰੇ ਰੇਲਵੇ ਮਿਨਿਸਟਰੀ ਨੇ ਪਹਿਲਾਂ ਦਿੱਲੀ ਅੱਜ ਤੋਂ ਇੱਕ ਮਹੀਨਾ ਪਹਿਲਾਂ ਅਸੀਂ ਬੇਨਤੀ ਕੀਤੀ ਐਸਜੀਪੀਸੀ ਵਾਲਿਆਂ ਨੂੰ, ਉਹ ਵੀ ਆਏ, ਉਹਨਾਂ ਨੇ ਗਰੇਵਾਲ ਸਾਹਿਬ ਦੀ ਡਿਊਟੀ ਲਾਈ। ਅਸੀਂ ਬੇਨਤੀ ਕੀਤੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਚਲੋ ਉਹ ਨਾਲ ਹੀ ਸਿਰਸਾ ਸਾਹਿਬ ਬੈਠੇ ਆ ਉਹਨਾਂ ਦੇ, ਉਹ ਆ ਗਏ। ਅਸੀਂ ਝੀਂਡਾ ਸਾਹਿਬ ਆਏ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਝੀਂਡਾ ਸਾਹਿਬ ਆਏ ਆਪ। ਅਸੀਂ ਤਖਤ ਸਾਹਿਬ ਪਟਨਾ ਸਾਹਿਬ ਤੋਂ ਆਏ, ਉਹਨਾਂ ਦੇ ਪ੍ਰਧਾਨ ਸਾਡੇ ਆਪ ਦੇ ਸੋਹੀ ਸਾਹਿਬ ਉਹ ਆਏ। ਇਸੇ ਤਰੀਕੇ ਨਾਲ ਸਾਡੇ ਨੰਦੇੜ ਸਾਹਿਬ ਦੇ ਜਿਹੜੇ ਪ੍ਰਧਾਨ ਨੇ ਉਹ ਉੱਥੇ ਮੌਜੂਦ ਸੀ ਤੇ ਚੀਫ ਖਾਲਸਾ ਦੀਵਾਨ ਤੋਂ ਜਿਹੜੇ ਆਪਣੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਕੀ ਨਾਂ ਉਹਨਾਂ ਦਾ, ਅੰਮ੍ਰਿਤਸਰ ਵਾਲੇ ਨਿੱਝਰ, ਉਹ ਕਿਤੇ ਬਾਹਰ ਗਏ ਸੀ, ਉਹਨਾਂ ਨੇ ਆਪਣੇ ਥਾਂ ਟੀਮ ਭੇਜੀ ਤੇ ਅਸੀਂ ਉਹਨਾਂ ਨਾਲ ਬੜੀ ਡਿਟੇਲਡ ਮੀਟਿੰਗ ਕਰਕੇ ਜੋ ਸਲੋਗਨ ਦੀ ਗੱਲ ਹੋਈ ਵੀ ਕਿਸ ਤਰੀਕੇ ਨਾਲ ਰੇਲਵੇ ਸਟੇਸ਼ਨ ਤੇ ਸਲੋਗਨਸ ਲਿਖਣੇ ਆ, ਕਿਸ ਤਰੀਕੇ ਨਾਲ ਟ੍ਰੇਨ ਚਲਾਉਣੀ ਆ, ਕਿੰਨੀ ਲੋੜ ਆ, ਅਸੀਂ ਉਹ ਸਾਰੀ ਆਪਣੀ ਗੱਲ ਵੀ ਉਹਨਾਂ ਨੂੰ ਦੱਸਤੀ ਤੇ ਉਹਨਾਂ ਨੇ ਸਾਡੇ ਨਾਲ ਸ਼ੇਅਰ ਕਰ ਲਈ। ਸਾਡੀ ਬਿਲਕੁਲ ਪੂਰੀ ਤਿਆਰੀ ਆ। ਜਿਵੇਂ ਜਿਵੇਂ ਉਹ, ਹਾਂ, ਇੱਕ ਇੱਕ ਗੱਲ ਜ਼ਰੂਰ ਜਿਹੜੀ ਕਿ ਸਾਡੇ ਮੰਤਰੀ ਨੇ ਜਿਹੜੇ ਐਜੂਕੇਸ਼ਨ ਮਿਨਿਸਟਰ ਆਪਣੇ ਇੱਥੇ ਵਾਲੇ ਬੈਂਸ ਸਾਹਿਬ, ਉਹਨਾਂ ਨੇ ਵੀ ਦੋ ਤਿੰਨ ਵਾਰ ਮੇਰੇ ਨਾਲ ਕਈ ਵਿਸ਼ਿਆਂ ਤੇ ਗੱਲ ਕੀਤੀ। ਜਿਵੇਂ ਉਹਨਾਂ ਨੇ ਕਿਹਾ ਵੀ ਸਪੈਸ਼ਲ ਵੰਦੇ ਭਾਰਤ ਇੱਥੋਂ ਚਲਾ ਦਿਓ ਜਾਂ ਸ਼ਤਾਬਦੀ ਚਲਾ ਦਿਓ। ਮੈਂ ਉਹ ਵੰਦੇ ਭਾਰਤ ਜਾਂ ਸ਼ਤਾਬਦੀ ਉਹ ਅਲੱਗ ਚੀਜ਼ ਆ, ਉਹ ਐ ਨਹੀਂ ਮਤਲਬ ਚੱਲ ਸਕਦੀ, ਉਹ ਥੋੜੀਆਂ ਸੀਟਾਂ ਏ ਤੇ ਇਸ ਤਰੀਕੇ ਨਾਲ ਅਸੀਂ। ਪਰ ਬਾਕੀ ਜਿਹੜੀਆਂ ਜਿਸ ਤਰੀਕੇ ਨਾਲ ਫਸਟ ਕਲਾਸ ਏਸੀ ਆ, ਸੈਕੰਡ ਕਲਾਸ, ਥਰਡ, ਉਹ ਟ੍ਰੇਨਾਂ ਜਿੰਨੀਆਂ ਵੀ ਨੇ ਆ ਬਾਰਾਂ ਹਜ਼ਾਰ ਤਾਂ ਅਸੀਂ ਹੁਣ ਛਠ ਪੂਜਾ ਲਈ ਜਾਂ ਦੀਵਾਲੀ ਲਈ ਜਾਂ ਹੋਰ ਲਾਈ, ਤੇ ਕੋਈ ਵੀ ਮੈਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਕੋਈ ਵੀ ਇਸ ਕਮੀ ਨਹੀਂ ਰਹੇਗੀ। ਤੇ ਹੋਰ ਵੀ ਜਿਹੜੇ ਵੀ ਮੈਂ ਤੁਹਾਡੇ ਰਾਹੀਂ ਵੀ ਕਹਿਣਾ ਚਾਹੁੰਦਾ, ਜਿਹੜੇ ਵੀ ਕੋਈ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਿਆਂ ਦੇ ਪ੍ਰਧਾਨ ਨਿੱਜੀ ਤੌਰ ਤੇ ਵੀ ਕੋਈ ਵੀ ਰਾਏ ਸਾਡੇ ਮੇਲ ਰਾਹੀਂ ਦੇ ਸਕਦੇ ਆ, ਲਿਖ ਕੇ ਦੇ ਸਕਦੇ ਆ, ਟੈਲੀਫੋਨ ਤੇ ਦੇ ਸਕਦੇ ਆ, ਉਹ ਅਸੀਂ ਪੂਰੀ ਉਹਨਾਂ ਦੀ ਸੌ ਪਰਸੈਂਟ ਕਰਾਂਗੇ।